ਸੰਗਤ ਜੀ, ਸਾਖੀ ਸ੍ਰੀ guru nanak dev ji ਦੀ। ਇੱਕ ਵਾਰ ਦੀ ਗੱਲ ਹੈ, ਸ੍ਰੀ guru nanak dev ji ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਪਿੰਡ ਵਿੱਚ ਪਹੁੰਚੇ ਤੇ ਪਿੰਡ ਦੇ ਲੋਕ ਉਹਨਾਂ ਦੀ ਮਹਿਮਾ ਸੁਣ ਚੁੱਕੇ ਸਨ, ਇਸ ਲਈ ਸਾਰੇ ਉਹਨਾਂ ਦੇ ਦਰਸ਼ਨ ਕਰਨ ਆ ਗਏ। ਤੇ ਪਿੰਡ ਦਾ ਇੱਕ ਬੁੱਢਾ ਆਦਮੀ ਅੱਗੇ ਆਇਆ ਤੇ ਉਸਨੇ ਹੱਥ ਜੋੜੇ ਤੇ ਤੇ ਗੁਰੂ ਜੀ ਨੂੰ ਪੁੱਛਿਆ, ਸਾਨੂੰ ਕੋਈ ਅਜਿਹੀ ਗੱਲ ਦੱਸੋ ਜਿਹੜੀ ਸਾਰੀ ਜ਼ਿੰਦਗੀ ਸਾਨੂੰ ਸਹੀ ਰਾਹ ਵਿਖਾ ਸਕੇ। ਸ਼੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਏ ਤੇ ਉਹਨਾਂ ਨੇ ਕਿਹਾ ਕਿ ਸੱਚਾ ਵਪਾਰ ਉਹ ਜੋ ਮਨੁੱਖ ਦੇ ਦਿਲ ਨੂੰ ਸਾਫ਼ ਕਰੇ, ਸੱਚੀ ਇਬਾਦਤ ਉਹ ਜੋ ਸਭ ਉੱਤੇ ਦਇਆ ਕਰੇ, ਸੱਚਾ ਧਨ ਉਹ ਜੋ ਦੂਸਰਿਆਂ ਦੇ ਕੰਮ ਆਵੇ, ਸੱਚਾ ਰਸਤਾ ਉਹ ਹੈ ਜੋ ਸੱਚ, ਸੇਵਾ ਅਤੇ ਸਿਮਰਨ ਵੱਲ ਲੈ ਜਾਵੇ। ਉਹਨਾਂ ਨੇ ਆਪਣੀ ਉਂਗਲ ਅਸਮਾਨ ਵੱਲ ਉਠਾਈ ਤੇ ਕਿਹਾ ਕਿ ਇੱਕ ਓੰਕਾਰ, ਇੱਕ ਹੀ ਰੱਬ ਹੈ, ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ, ਸਭ ਇੱਕੋ ਮਿੱਟੀ ਦੇ ਪੁਤਲੇ ਹਨ। ਆਪਣੇ ਅੰਦਰੋਂ ਅਹੰਕਾਰ, ਲਾਲਚ, ਚੁਗਲੀ ਤੇ ਝੂਠ ਨੂੰ ਬਾਹਰ ਕੱਢੋ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਸਾਫ਼ ਪਾਣੀ ਦਾ ਲੋਟਾ ਲਿਆ ਤੇ ਕਿਹਾ, ਜਿਵੇਂ ਪਾਣੀ ਸਾਫ਼ ਹੋਵੇ ਤਾਂ ਉਸ ਵਿੱਚ ਚਿੱਤਰ ਸਾਫ਼ ਦਿਖਾਈ ਦਿੰਦਾ ਹੈ, ਉਸੇ ਤਰ੍ਹਾਂ ਹੀ ਜਦੋਂ ਦਿਲ ਸਾਫ਼ ਹੋਵੇ ਤਾਂ ਰੱਬ ਉਸ ਵਿੱਚ ਦਿਸਦਾ ਹੈ। ਇਹ ਵਚਨ ਸੁਣ ਕੇ ਸਾਰਾ ਪਿੰਡ ਚੁੱਪ ਹੋ ਗਿਆ। ਲੋਕਾਂ ਨੇ ਆਪਣੇ ਮਨ ਵਿੱਚ ਸੰਕਲਪ ਕੀਤਾ ਕਿ ਹੁਣ ਉਹ ਸੱਚ, ਸੇਵਾ, ਸਿਮਰਨ ਅਤੇ ਦਇਆ ਦਾ ਪਾਲਨ ਜ਼ਰੂਰ ਕਰਨਗੇ। ਸਿੱਖਿਆ: ਰੱਬ ਇੱਕ ਹੈ ਤੇ ਸਭ ਵਿੱਚ ਹੈ। ਇਮਾਨਦਾਰੀ ਨਾਲ ਕਮਾਓ ਤੇ ਮਿਹਨਤ ਕਰੋ। ਲੋੜਵੰਦ ਨਾਲ ਜ਼ਰੂਰ ਵੰਡੋ। ਨਾਮ ਸਿਮਰਨ ਨਾਲ ਹੀ ਮਨ ਪਾਕ ਤੇ ਪਵਿੱਤਰ ਹੁੰਦਾ ਹੈ। ਅਹੰਕਾਰ, ਲਾਲਚ ਅਤੇ ਝੂਠ ਤੋਂ ਜ਼ਰੂਰ ਬਚੋ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।